ठीक है ये अपने एरिया में बैठ के इसके साथ कौन बदमाशी करेगा अभी आप देख लो हम कितने जने तीन जने दो लेडीज वो भी मैं अपने हस्बैंड अकेले आते मैं उनके लिए आई हूँ ठीक है इसके पीछे देख लो पूरी बैठ के बैठा हुआ है ठीक है इसके पास कम से कम चालीस बंदे कोच जड़े बदमाश बंदे है वो बार बार इतने आके गलत तरीके गैर कानूनी तरीके निशानदेही करवा कर लेता है ठीक है उसके बाद झंडे ला रहा यही प्रेसर ये पुलिस वालों पे करता है कभी हमारी पुलिस में नहीं कोई सुनवाई होती यही प्रेसर ये तहसीलदार वालों पे करता है कोई हमारी सुनवाई नहीं है जो ये कहता अगर सुनवाई होती ना सर आज हम वहां तीसरे मुल्क से ये 4-5 सालों से हरास हो रहे हैं हालांकि देखो भी ये कानून है ही नहीं है कि जे तकसीम जिन्नाच नहीं होगी दो ही दे वोट ने भी ये किया वा कि दो ही दे हल वा कि जहां ते वो तकसीम करा लेने ते अपनी जगह कोई हैगी ते बना लेने जेडी कि है ही नहीं है किस नाम से और बिंदु सिंह वो तो एकदम प्लेटफार्म पर सोया है जेडी ਰਾਜਵਿੰਦਰ ਵੱਲੋਂ ਵੀ ਤੇ ਇਹ ਤੁਹਾਡਾ ਡਿਲੀਗੇਸ਼ਨ ਹੈ ਕਿ ਤੁਸੀਂ ਜਬਰੀ ਜਾ ਕੇ ਕੋਈ ਜ਼ਮੀਨ ਜੀਸੀਬੀ ਦਾ ਬੁਪੇ ਕੀ ਇਹ ਸਾਰਾ ਮਾਮਲਾ ਹੈ ਸਰ ਇਹ ਜੀ ਜ਼ਮੀਨ ਹੈਗੀ ਹੈ ਇਹ ਬੇਸਿਕਲੀ ਜਿਹੜਾ ਜਿਹਦੇ ਪਿੱਛੇ ਇਹ ਲੜਾਈ ਹੋਈ ਹੈ ਔਰ ਮੈਂ ਇਹਦਾ ਪਹਿਲਾਂ ਵੀ ਬੱਚਾ ਕਰਾ ਚੁੱਕਿਆ ਹੈ ਇਹ 77 ਦਾ 16 ਦਾ 1 ਦਾ ਹੈਗੀ ਹੈ ਠੀਕ ਹੈ ਜੀ ਇਹਦੀ ਕਟੋੜ ਤੇ ਤੋ ਚਾਹ ਬਈ ਨਿਸ਼ਾਨਦਈ ਹੋ ਚੁੱਕੀ ਹੈ ਇਹਦਾ ਕੱਲਾ ਮੈਂ ਮਾਲਕ ਹੈ ਇਹ ਇੱਕ ਕਨਾਲ ਪੰਜ ਮੱਲੇ ਦੀ ਜਗ੍ਹਾ ਹੈ ਇਹ ਗਵੀ ਗਵੀ ਖਤਮ ਹੁੰਦਾ ਤਾਂ ਸ਼ਕੀ ਸਟਾਰਟ ਹੁੰਦਾ ਮੈਂ ਗਵੀ ਚ ਵੀ ਮਾਲਕ ਹੈ ਤੇ ਸ਼ਕੀ ਦਾ ਵੀ ਮਾਲਕ ਹੈ ਇੱਕ ਖਾਸ ਨੰਬਰ ਹੈਗਾ ਮੇ ਮਦਦਦਾਨ ਤੇ ਜਿਸਤੀ ਸੀ ਅੱਗੇ ਸਾਡੇ ਭੈਣ ਭਾਵਾਂ ਦੇ ਨਾਮ ਤੇ ਚੜ ਗਈ ਹੈ ਮੇਰੀ ਮਤਲਬ ਕਿ ਜੱਦੀ ਜ਼ਮੀਨ ਹੈ ਤੇ ਕੀ ਮਸਲਾ ਲੜਾਈ ਕਿਸ ਗੱਲ ਦੀ ਹੈ ਸਾ ਲੜਾਈ ਇਸ ਚੀਜ਼ ਦੀ ਹੈ ਕਿ ਇਹ ਚੀਜ਼ ਹਾਂ ਆਪਣਾ ਚਾਹੁੰਦਾ ਹੈ ਠੀਕ ਹੈ ਤੇ ਇਹ ਬਾਪਾ ਮੈਨੂੰ ਇਹ ਚਾਹੁੰਦਾ ਹੈ ਕਿ ਇਹ ਮੈਨੂੰ ਇਹ ਕਹਿੰਦਾ ਕਿ ਜੀ ਤੇ ਕੋ ਜਮੀਨ ਹੈਗੀ ਹੈ ਇਹ 10 ਲੱਖ ਬਿਜਲੀ ਲੈ ਲਾ 20 ਲੱਖ ਬਿਜਲੀ ਲੈ ਲਾ ਉਹ ਮੈਂ ਕਿਤੇ ਨਾ ਕਿਤੇ ਇਹਦੇ ਉਹਦੇ ਚ ਨਹੀਂ ਆਂਦਾ ਮੈਂ ਇਹਨੂੰ ਇਹੀ ਕਹਿਆ ਕਿ ਮੇਰੀ ਜ਼ਮੀਨ ਖਾਲੀ ਕਰ ਦੇ ਤੇ ਉਹ ਉਹਦੇ ਚ ਨਹੀਂ ਆਂਦਾ ਕਬਜ਼ਾ ਕੀ ਕਹਿੰਦੇ ਕੁਝ ਜ਼ਮੀਨ ਤੇ ਮੇਰਾ ਕਬਜ਼ਾ ਤੇ ਇਹਨੇ ਮਤਲਬ ਕਿ ਇਹ ਉਹਦੇ ਚ ਆਂਦਾ ਹੀ ਨਹੀਂ ਹੈ ਇਹਨੂੰ ਕਿੰਨੀ ਵਾਰ ਕਹਿ ਚੁੱਕਿਆ ਕਿ ਇਹ ਕੁਝ ਜਈ ਜ਼ਮੀਨ ਹੈਗੀ ਇਹਨੂੰ ਸਹੀ ਕਰ ਦੇ ਇਹ ਕਿਸੇ ਪਾਸੇ ਨਹੀਂ ਆਂਦਾ ਹੁਣ ਜੋ ਲੜਾਈ ਹੋ ਗਈ ਆ ਉਹਨਾਂ ਨੇ ਤੁਹਾਡੇ ਟੈਲੀਕੇਸ਼ਨ ਲਾਇਆ ਕੋਰ ਕਿਸ ਤੁਸੀਂ ਕੀ ਸੀ ਸੀ ਉਹ ਹਰ ਦੇ ਕੁਝ ਕੋਟ ਕੇਸ ਤੁਸੀਂ ਵਾਪਸ ਲੈ ਲਓ ਨਹੀਂ ਸਰ ਕੋਈ ਮੈਂ ਆ ਜਾਣੀ ਐ ਮੇਆ ਜੀ ਮੈਂ ਆਪਣੀ ਜ਼ਮੀਨ ਤੇ ਆਪਣੀ ਤਸਦੀਕ ਦਾ ਕੇਸ ਜਿਆ ਸੀਗਾ ਕਿਤੇ ਨਾ ਕਿਤੇ ਇਹਦਾ ਮੈਨੂੰ ਪ੍ਰੈਸ਼ਰ ਸੀਗਾ ਕਿਉਂਕਿ ਮੈਂ ਨਿਸ਼ਾਨਦਾਈ ਕਹਾਣੀ ਸੀ ਕਿ ਉੱਥੇ ਤੇ ਮੈਨੂੰ ਇਹ ਬਾਰ ਬਾਰ ਇਹੀ ਕਹਿੰਦਾ ਸੀਗਾ ਤੂੰ ਜਾ ਕੇ ਸਟੇ ਵਾਪਸ ਲਓ ਸਟੇ ਵਾਪਸ ਲਓ ਠੀਕ ਹੈ ਤੇ ਮੈਨੂੰ ਸਟੇ ਕਿਉਂਕਿ ਤਸਦੀਕ ਦਾ ਸਾਹਿਬ ਨਹੀਂ ਚੱਲਦੇ ਸੀ ਜਾਂ ਕੋਈ ਵੀ ਪਟਵਾਈ ਚੱਲਣ ਨੂੰ ਕੋਈ ਤਿਆਰ ਨਹੀਂ ਸੀਗਾ ਤੇ ਮੇਰੇ ਕੋਲ ਹੋ ਕੋਈ ਸਟਾਰਨਿੰਗ ਸੀਗਾ ਤੇ ਮੈਂ ਇਹਦੇ ਨਾਲ ਬੈਠ ਕੇ ਆਪਣਾ ਉਹ ਕੇਸ ਵਾਪਸ ਲੈ ਲਿਆ ਸੀਗਾ ਜਦ ਕਿ ਉੱਚ ਮੈਂ ਕੱਲੇ-ਕੱਲੇ ਦਾ ਮਾਲਕ ਹੈ ਇੰਨੇ ਜਿਹੇ ਡਿਸਟ੍ਰਿਕਟ ਆਈ ਹੋਈ ਹੈ ਨਾ ਉਹ ਕੱਲੇ-ਕੱਲੇ 92 ਦੀ ਹੋਈ ਹੈ ਉਹ ਕੱਲੇ-ਕੱਲੇ ਅਕਬੇ ਦੀ ਕਾਈ ਹੋਈ ਹੈ ਇਹਦੇ ਫਾਦਰ ਸਾਹਿਬ ਨੇ ਰਜਿਸਟਰੀ ਕਾਈ ਹੈ ਔਰ ਕੱਲੇ-ਕੱਲੇ ਦੀ ਕਾਈ ਹੋਈ ਹੈ ਡਿਸਟ੍ਰਿਕਟ ਆ ਤੁਸੀਂ ਜਾ ਰਹੇ ਹੋ ਤਾਂ ਤੁਸੀਂ ਠੀਕ ਹੋ ਉਹ ਗੱਲ ਕਿ ਅਸੀਂ ਠੀਕ ਹੈ ਤੇ ਕਿਉਂ ਨਹੀਂ ਇੱਕ ਕਿ ਜੇ ਅਫੀਸਰ ਕੋਈ ਅਥਾਰਟिटीज ਕੋ ਬੈਠ ਕੇ ਉਹ ਪੇਪਰਾਂ ਦੀ ਜਾਂਚ ਕਰਤਾਲ ਕਰਵਾ ਕੇ ਤੇ ਛਡਿੰਦਾ ਤਾਂ ਮੇਰੇ ਸਰ ਮੈਂ ਬਿਲਕੁਲ ਧਿਆ ਹੈ ਤਸੀਲ ਸਾਹਿਬ ਜਾਂ ਕੋਈ ਵੀ ਮੇਨਾ ਬੈਠ ਜਾ ਤੇ ਸਾਰੇ ਉਥੇ 1 ਵਾਈ ਨਹੀਂ 5 ਵਾਈ 10 ਸਭ ਨੂੰ ਪਤਾ ਹੈ ਸਰ ਮੈਂ ਇੱਕ ਸੈਕਿੰਡ ਬੋਲਣਾ ਚਾਹੂੰਗੀ ਠੀਕ ਹੈ ਸਰ ਐਸਾ ਹੈ ਕਿ ਇਸਕੇ ਸਾਥ ਬੈਠਣੇ ਕੀ ਇੱਕ ਵਾਰ ਨਹੀਂ ਦੋ ਵਾਰ ਨਹੀਂ ਚਾਰ ਵਾਰ ਇਸਕੇ ਸਾਥ ਸੈਟਿੰਗ ਕਰੀਏ ਹਰ ਵਾਰ ਇਹ ਸੈਟਿੰਗ ਤੇ ਬੈਠਦਾ ਹੈ ਬੱਚੋਂ ਕੀ ਕਸਮ ਖਾਤਾ ਹੈ ਇਸकी ਘਰਵਾਲੀ ਵਾਈਫ और ये खुद जाके मेरी सिस्टर ऑन लॉ के घर में जाकर इसने माफिया मांगी कि मेरे मैं प्लीज मैं अपने बच्चों की सौख आंदा मेरे को खाली पेपर साइन करा लो ये सारी चीजें करके ये सारा केस वापिस लिया गया था हर बार जब कोई चीज होती जब इसके ऊपर प्रॉब्लम आती है तो ये अलग रिएक्ट करता है और जब हमारे ऊपर कोई चीज आती है अभी ये अकेले आते हैं ये जो कह रहा है देखो सर बदमाशी ना अपने एरिया से बाहर होकर नहीं की जाती ठीक है ये अपने एरिया में बैठ के इसके साथ कौन बदमाशी करेगा अभी आप देख लो हम कितने जने हैं तीन जने दो लेडीज वो भी मैं अपने हस्बैंड अकेले आते मैं उनके लिए आई हूँ ठीक है इसके पीछे देख लो पूरी बैठ के बैठा हुआ है ठीक है इसके पास कम से कम चालीस बंदे पिछली बार भी जब मैं आई थी पुलिस स्टेशन पर जब ये जो एफ रजिस्टर हुई है तब भी ये चालीस बंदे जिसमें से आधे से ज्यादा किसान और उसके बाद कुछ शरारती लड़के लेकर आया था ठीक है तब मैं कौन थी मैं थी मेरी सिस्टर थी और मैं मैं साथ आ जाती हूँ क्यों क्योंकि मेरा मेरे को लगता है कि मेरे को नहीं अकेले भेजना ठीक है तो क्या एक लेडी आके बदमाशी करेगी बदमाशी करने वाले पीछे में हमारे साथ कौन दिख रहा है आपको तो आप क्या सर सर कार्रवाई कुछ नहीं ये इस आदमी की कोई जुबान नहीं है ठीक है पेपर वर्क हमारे सही है मेरे को एक बात हो ये कह रहा पॉलिटिकल मिल रहे हैं ये मिल रहे हैं ये जो जॉब है जिस जिस चीज की ये सारी लड़ाई शो कर रहा है इसके लिए पोलिटिकल ने क्या करना है या पुलिस ने क्या करना है या एबीसी ने क्या करना इसका तो एक सिंपल सा हल है तो पेपर ला पेपर आज तक नहीं लाए ये सौ बंदे इकट्ठे करके आज एसके एम पेसके एम कभी क्रांतिकारी कभी दस बंदे इकट्ठे कर लेता है ठीक है उसके बाद बस जी मैं झंडे ला रहा यही प्रेशर ये पुलिस वालों पे करता है तभी हमारी पुलिस में नहीं कोई सुनवाई होती यही प्रेशर ये तहसीलदार वालों पे करता है कोई हमारी सुनवाई नहीं है जो ये कहता अगर सुनवाई होती ना सर आज हम वहां तीसरे मुल्क से ये चार पांच सालों से हरास हो रहे हैं ठीक है ना और प्रोटेक्शन के लिए कहता बाउंसर बाउंसर इसके पास आकर क्या करेंगे चालीस बंदों के पास जरा पूछो सर ठीक है ना हमने वहां तीसरे मुल्क से कोई बदमाशी नहीं की जाती है जो भी इसके साथ किसान भाई ये वो जो जान के मेरे को तो समझ नहीं आती कि जुड़ के इसके पेपर कभी नहीं देखे किसी ने आज तो कोई इससे डॉक्यूमेंट्री कोई प्रूफ नहीं मांगता सिर्फ इसकी बातें सुन सुन के झंडे लेकर घूमते रहते हैं प्रेशर क्रिएट करते हैं तो सर किसानों वाली बात के ऊपर तो आज से चार साल पहले ठीक है यही सारे क्रांतिकारी जब ये चालीस बंदे लेके इसने पूरे थाने को हिला दिया था हम तीन जने बैठे थे पुलिस वालों ने हमें प्रोटेक्शन दी कि आप अंदर बैठ जाओ तब तब भी ये किसानों को लेकर आया था उसके बाद जब मैं घर गई उसके बाद मैंने दर्शन पाल जी मेरे को जितना समझ में आया मैंने उनको सो कॉले की उनको उन्होंने मेरी प्रॉब्लम सुनी कि हाँ जी अच्छा जी चलो जी देख दे उनका कोई जवाब नहीं आया ठीक है मेरी प्रॉब्लम उनके सुनने के लिए टाइम नहीं है इसके लिए चार बंदे झंडे लेकर खड़े करने के लिए उनके पास टाइम है बंदे भी हैं सब कुछ है ठीक है फिर उसके बाद मेरी बात हुई फिर मैंने सुना कि शायद राज्यवाल भी जी का भी मेरे को क्योंकि मुझे इसकी नॉलेज नहीं है ठीक है फिर राज्यवाल जी के साथ जब मेरी बात हुई तो उनके इतने अच्छे वर्ड्स थे और उन्होंने मेरे को इतने अच्छे से अटेंड कर कर उन्होंने कहा कि भैन जी जे साडा कोई बंदा या साडा कोई किसान थोड़े खिलाफ या थोड़े नाल कोई कोई भी चीज गलत कर रहा होगा असि थोड़े ना ठीक है और उनकी एक प्रेस कॉन्फ्रेंस भी उस टाइम पर निकली थी उसमें उन्होंने साफ कहा था कि हम जो किसान है ना अपनी सरकारी वर्क के लिए आ, सरकारी कामों के लिए है ना कि किसी जमीन के कब्जे छुड़ाने के लिए या लाने के लिए पर इसने ये जो इसकी जितनी टीम है सिर्फ ये जमीन के लिए है ठीक है और ये जमीन भी ये कहता है जी मैं अठारह एकड़ छोड़ दूंगा ये इतना जोगा नहीं है जो कल सोलह नंबर के उसके ऊपर इसने कल तलवारें चलाई सारा कुछ है अब क्या आपकी सरकार या ये जो ये जो किसान भाई है ये क्या देखना चाहते है कोई बड़ा नुकसान हो जाता उसके बाद ही है, उसको इसके ऊपर रिएक्ट करेंगे ठीक है उसका इंतजार कर रहे हैं मैं कल बैठी रही हूँ थाने में तीन बजे तक मैंने कहा क्यों नहीं सुनवाई है भाई किस चीज की वेट कर रहे हो आप क्या वेट है आप, स, आप सब लोगों को आप सर्व इसके किसानों से डरते रहोगे जी ये चार बंदे ले आएगा ये एसके की अब ये धमकियां दे रहा है किसको धमकियां दे रहा है पॉलिटिकल पार्टीज को या ये क्या शो करना चाहता है फोटोज दिखा रहा है जी मैं आ फोटोवा दिखा दूंगा मैं आ दिखा दूंगी क्या ये जवाब है पेपर वर्क पेपर से क्यों नहीं किया जा रहा है इस जवाब का सिर्फ पेपर वर्क है ठीक है तो मेरी किसानों से एक रिक्वेस्ट है कि प्लीज इसके पेपरों के लिए इसके साथ खड़े हो ना कि इसके साथ बदमाशी करने के लिए थैंक यू अज की प्रेस कॉन्फ्रेंस का मकसद है कि इतने अज इतने आप जगह पर बैठे हैं ਇੱਥੇ 18 18.5 ਕਿੱਲੇ ਪੈਲੀ ਮੈਂ ਮੇਰੇ ਫਾਦਰ ਸਾਹਿਬ ਨੇ ਖਰੀਦੀ 30 ਸਾਲ ਪਹਿਨਾ ਕਬਜ਼ਾ ਵੀ ਮੇਰ ਕੋ ਹੈ ਸਾਰੀ ਪੈਲੀ ਦਾ ਕੁਝ ਜਿਹੜੇ ਬਦਮਾਸ਼ ਬੰਦੇ ਆ ਉਹ बार-बार ਇੱਥੇ ਆ ਕੇ ਗਲਤ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਨਿਸ਼ਾਨਧੀਆਂ ਕਰਾਉਂਦੇ ਜਦੋਂ ਕਿ ਉਹਨਾਂ ਦੀ ਤਕਸੀਮ ਹੋਈ ਨਹੀਂ ਆ ਤਕਸੀਮ ਦਾ ਉਹਨਾਂ ਕੇਸ ਕੀਤਾ ਉਹ ਹਾਰੇ ਆ ਉਸ ਤੋਂ ਬਾਅਦ ਕੋਰਟ ਚ ਕੇਸ ਕੀਤਾ ਮੇਰੇ ਤੇ ਉਹਨਾਂ ਨੇ ਵੀ ਇਹਨੇ ਕਬਜ਼ਾ ਕੀਤਾ ਉਹ ਵੀ ਉਹ ਹਾਰੇ ਆ ਆਰਡਰ ਮੇਰ ਕੋ ਹੈ ਗਿਆ ਕੋਰਟ ਚ ਵੀ ਹਾਰੇ ਆ ਫਿਰ ਉਹ ਹਰ ਥਾਂ ਤੇ ਆ ਰਹੇ ਆ ਫਿਰ ਜਦੋਂ ਗਲਤ ਨਿਸ਼ਾਨਦੇਹੀ ਕਰਾਉਂਦੇ ਆ ਉਹ ਵੀ ਨਿਸ਼ਾਨਦੇਹੀ ਉਹਨਾਂ ਦੀ ਜਿਹੜੀ ਉਹਨਾਂ ਗਲਤ ਕਰਾਈ ਆ ਉਹ ਉਹਨਾਂ ਦੀ ਗੁਰਦੁਆਰੇ 'ਚ ਜਗ੍ਹਾ ਨਿਕਲਾਈ ਆ ਆ ਸਾਰੇ ਬੰਦੇ ਉਹ ਦਿਨ ਇੱਥੇ ਸੀ ਕੁਝ ਬੰਦੇ ਮੈਂ ਤੇ ਉਹ ਦਿਨ ਪ੍ਰਿਆਗਰਾਜ ਗਿਆ ਸੀ ਮੈਂ ਪ੍ਰਿਆਗਰਾਜ ਗਿਆ ਵਾ ਮੈਨੂੰ ਮੈਸੇਜ ਆਉਂਦਾ ਵਾ ਸ਼ਨੀਵਾਰ 5:30 ਵਜੇ ਮੈਨੂੰ ਮੈਸੇਜ ਆਉਂਦਾ ਕਿ ਤੁਹਾਡੇ ਆ ਨਿਸ਼ਾਨਦੇਹੀ ਹੋਣੀ ਆ ਸੋਮਵਾਰ ਆਓ ਸ਼ਨੀਵਾਰ ਵਿੱਚ ਐਤਵਾਰ ਸੋਮਵਾਰ ਤੇ ਮੈਂ ਪ੍ਰਿਆਗਰਾਜਾਂ ਮੈਂ ਉਹਨੂੰ ਮੈਸੇਜ ਕਰਦਾ ਕਿ ਮੈਂ ਆ ਨਹੀਂ ਸਕਦਾ ਮੇਰੇ ਭਰਾ ਦਾ ਵੀ ਨਾਲ ਸੀ ਉਹਦਾ ਵੀ ਹਿੱਸਾ ਵਾ ਉਹ ਵੀ ਨਹੀਂ ਆ ਸਕਦਾ ਤੁਹੀ ਹੈ ਬਾਤ ਚ ਕਰੋ ਪਰ ਫਿਰ ਵੀ ਉਹਨਾਂ ਨੇ ਆਏ ਤੇ ਇਹਦੇ باوجود ਵੀ ਫਿਰ ਸਾਡੇ ਯੂਨੀਅਨ ਵਾਲੇ ਇੱਥੇ ਬੰਦੇ ਆਏ ਇਹ ਇਹਨਾਂ ਨੇ ਉਹਨਾਂ ਨੂੰ ਕਿਹਾ ਕਿ ਜਦੋਂ ਬੰਦਾ ਇੱਥੇ ਨਹੀਂ ਹੈ ਤੁਸੀਂ ਨਿਸ਼ਾਨਦੇਹੀ ਕਿਉਂ ਕਰਦੇ ਹੋ ਆਜੂਗਾ ਤੇ ਕਰ ਲਿਓ ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਅਹੀਂ ਕਰਨੀ ਕਰਨੀ ਆ ਹਾਲਾਂਕਿ ਦੇਖੋ ਵੀ ਇਹ ਕਾਨੂੰਨ ਹੈ ਹੀ ਨਹੀਂ ਆ ਕਿ ਜੇ ਤਕਸੀਮ ਜਿੱਨਾ ਚ ਨਹੀਂ ਹੁੰਦੀ ਦੋ ਹੀ ਇਹਦੇ ਕੋਰਟ ਨੇ ਵੀ ਇਹ ਕਿਹਾ ਵਾ ਵੀ ਦੋ ਹੀ ਇਹਦੇ ਹੱਲ ਵਾ ਵੀ ਜਾਂ ਤੇ ਉਹ ਤਕਸੀਮ ਕਰਾ ਲੈਣ ਤੇ ਆਪਣੀ ਜਗ੍ਹਾ ਕੋਈ ਹੈਗੀ ਤੇ ਮਨਾ ਲੈਣ ਜਿਹੜੀ ਕਿ ਹੈ ਹੀ ਨਹੀਂ ਆ ਦੂਜੀ ਤਰੀਕਾ ਇਹ ਆ ਵੀ ਉਹ ਸਾਰੀ ਜਗ੍ਹਾ ਦਾ ਜਿਹੜਾ ਉਹਨਾਂ ਦਾ ਜਿੰਨਾ ਵੀ ਹੈਗਾ ਉਹ ਰਕਪਾ ਸਾਰਾ ਮਿਲਤੀ ਕਰਾ ਲੈਣ ਉਹਦੇ ਚੋਂ ਵੇਖ ਲੈਣ ਉਹ ਮੇਰਾ ਤੇ ਪੂਰਾ ਕਰਨਾ ਪਊਗਾ ਨਾ ਹੁਣ ਜੇ ਮੇਰਾ ਪੂਰਾ ਕਰਨਾ ਨਹੀਂ ਤੇ ਐਵੇਂ ਕੋਈ ਨੰਬਰ ਇੱਥੋਂ ਮੈਨ ਕੋਈ ਉੱਥੋਂ ਮੈਨ ਹੁਣ ਉਹਦਾ ਨੰਬਰ ਵੀ ਗੁਰਦੁਆਰੇ ਚ ਨਿਕਲ ਆਇਆ ਉਸ ਤੋਂ ਬਾਅਦ ਉਹ ਕੱਲ ਫੇਰ ਆਇਆ ਕੱਲ ਆ ਕੇ ਉਹ ਇੱਥੋਂ ਰਾਹ ਪੁੱਟਣ ਲੱਪਿਆ ਜਦੋਂ ਉਹਨੇ ਰਾਹ ਪੁੱਟਣਾ ਸ਼ੁਰੂ ਕੀਤਾ ਜੀਸੀਪੀ ਨਾਲ ਲਿਆਂਦੀ ਪੰਜ ਛੇ ਉਹਨਾਂ ਹੀ ਬਦਮਾਸ਼ ਨਾਲ ਲਿਆਂਦੇ ਗੱਡੀ ਦੇ ਵਿੱਚ ਡਾਂਗਾ ਪਈਆਂ ਸੀ ਉਹਨਾਂ ਤੇ ਹਰ ਵਾਰ ਜਦੋਂ ਆਉਂਦਾ ਬੌਂਸਰ ਨਾਲ ਪੁਲਿਸ ਨਾਲ ਪਤਾ ਨਹੀਂ ਕੀ ਕੀ ਜਿੱਦਾਂ ਕੋਈ ਸੀਐਮ ਆਉਂਦਾ ਇੱਥੇ ਉਦਾਂ ਆਉਂਦਾ ਉਹ ਤੇ ਉਸ ਦਿਨ ਵੀ ਉਹ ਲੈ ਕੇ ਆਇਆ ਆ ਆਬਾਦੀ ਵਾਲਿਆਂ ਨੇ ਉਹਨੂੰ ਉਹਨੂੰ ਪੁਲਿਸ ਨੂੰ ਫੋਨ ਕੀਤਾ ਅਰਬਨ ਸਟੇਟ ਚੌਂਕੀ 'ਚ ਕਈ ਫੋਨ ਕੀਤੇ ਚੌਂਕੀ ਵਾਲਿਆਂ ਦਾ ਵੀ ਇਹ ਜਵਾਬ ਵੀ ਇੱਥੇ ਕੋਈ ਹੈ ਹੀ ਨਹੀਂ ਦਫ਼ਤਰ 'ਚ ਕੋਈ ਇੱਥੇ ਨਹੀਂ ਆਇਆ ਜਦੋਂ ਫਿਰ ਮੈਨੂੰ ਪਤਾ ਲੱਗਾ ਮੈਂ ਇੱਥੇ ਆਇਆ ਤੇ ਉਹ ਭੱਜ ਗਿਆ ਇੱਥੋਂ ਜੇਸੀਕੀ ਵਾਲਾ ਵੀ ਭੱਜ ਗਿਆ ਜਿੰਨਾ ਕਿ ਪੁੱਟਿਆ ਹੀ ਪੁੱਟ ਕੇ ਉਹ ਸਾਹਮਣੇ ਆ ਤੁਹਾਡੇ ਦੇਖ ਲਿਆ ਉੱਤੇ ਪੁੱਟਿਆ ਪਿਆ ਵਾ ਰਸਤਾ ਜਦੋਂ ਚਲਾ ਗਿਆ ਉਸ ਤੋਂ ਬਾਅਦ ਉਹ ਫੇਰ ਛੇਰ ਪੁਲਿਸ ਆਈ ਉਹ ਪੁਲਿਸ ਦੇ ਨਾਲ ਫੇਰ ਆਇਆ ਪੁਲਿਸ ਨੂੰ ਅਸੀਂ ਕਿਹਾ ਵੀ ਆ ਇਹਨਾਂ ਦੀ ਗੱਡੀ ਇੱਥੇ ਲੱਗੀ ਆ ਗੱਡੀ 'ਚ ਡਾਂਗਾ ਪਈਆਂ ਵਾ ਗੱਡੀ ਤੁਸੀਂ ਇਹਨਾਂ ਦੀ ਜ਼ਬਤ ਕਰੋ ਇਹ ਬੰਦਾ ਇੱਥੇ ਆ ਪੁੱਟ ਕੇ ਕਿਹਾ ਵਾ ਨਜਾਇਜ਼ ਗੈਰਕਾਨੂੰਨੀ ਤਰੀਕੇ ਨਾਲ ਇਹਨੂੰ ਅਰੈਸਟ ਕਰੋ ਨਹੀਂ ਕੀਤਾ ਛੇਰ ਉਹਨਾਂ ਨੇ ਸਾਨੂੰ ਕਿਹਾ ਵੀ ਡਿਪਟੀ ਡੀਐਸਪੀ ਦਫ਼ਤਰ ਆ ਜੋ ਅਸੀਂ ਡੀਐਸਪੀ ਦਫ਼ਤਰ ਚਲੇ ਗਏ ਆ ਡੀਐਸਪੀ ਨੇ ਕਿਹਾ ਵੀ ਕੱਲ 12 ਵਜੇ ਮੇਰੇ ਨਾਲ ਫੋਨ ਤੇ ਗੱਲ ਕਰਿਓ ਫੇਰ ਵੇਖਾਂਗੇ ਹੁਣ ਸਾਨੂੰ ਇੱਥੇ ਤੱਕ ਤੇ ਇਨਸਾਫ ਮਿਲਿਆ ਨਹੀਂ ਫਿਰ ਮੈਂ ਆਪਣੇ ਐਸਕੇਮ ਦੇ ਆਪਣੇ ਬਾਕੀ ਸਾਥੀਆਂ ਨਾਲ ਗੱਲ ਕੀਤੀ ਮੇਰੇ ਸਾਥੀ ਆ ਜਾਈ ਨੇ ਅਸੀਂ ਇੱਥੇ ਮੀਟਿੰਗ ਕੀਤੀ ਆ ਇਹ ਹੁਣ ਕਹਿ ਰਹੇ ਨੇ ਕਿ ਆਪਾਂ ਐਸਐਸਪੀ ਸਾਫ ਕੋ ਹੁਣੇ ਜਾ ਕੇ ਉਹਨਾਂ ਨੂੰ ਸਾਰੀ ਗੱਲ ਦੱਸ ਕੇ ਦਰਖਾਸਤ ਦੇ ਕੇ ਆਵਾਂਗੇ ਜੇ ਉੱਥੋਂ ਵੀ ਇਨਸਾਫ ਨਾ ਮਿਲਿਆ ਤੇ ਫਿਰ ਅਸੀਂ ਕੋਈ ਵੱਡੀ ਕਾਰਵਾਈ ਕਰਨਗੇ ਕਰਾਂਗੇ ਜਿਹੜੀ ਆ ਦੱਸ ਦੇਣਗੇ ਇੱਕ ਗੱਲ ਮੈਂ ਪ੍ਰੈਸ ਤੇ ਕਹਿ ਦੇਣਾ ਚਾਹੁੰਦਾ ਉਹ ਬੰਦਾ ਇਹ ਕਹਿੰਦਾ ਵੀ ਇਹ ਬੰਦੇ ਨੇ ਕਬਜ਼ਾ ਕੀਤਾ ਮੇਰਾ ਪਿੰਡ ਕਮਾਣਾ ਦਾਅਵੇ ਨਾ ਕਹਿਣਾ ਵਿੰਡ ਮੇਰਾ ਕਮਾਨ ਹੈ ਸ਼ਹਿਰ ਮੇਰਾ ਬਟਾਲਾ ਜ਼ਿਲ੍ਹਾ ਗਰਦਾਸਪੁਰ ਪੰਜਾਬ ਹਿੰਦੁਸਤਾਨ ਦਾ ਵਾਸੀ ਆ ਇੱਕ ਬੰਦਾ ਲੱਭ ਲਿਆਣਾ ਜਿਹੜਾ ਕਹਦੇ ਕਿ ਇਹਨੇ ਮੇਰੀ ਪਹਿਲੀ ਤੇ ਜਾਂ ਮੇਰੇ ਘਰ ਤੇ ਕਬਜ਼ਾ ਕੀਤਾ ਤੇ ਮੈਂ ਸਾਰੀ 18.5 ਛੱਡ ਦੂੰ ਜਿਹੜਾ ਰਸਤਾ ਪੁੱਟਿਆ ਸੀ ਉਹਦੀ ਕੋਈ ਵੀਡੀਓ ਗ੍ਰਾਫਿਕ ਹਾਂ ਵੀਡੀਓ ਸਾਡੇ ਕੋਲ ਹੈਗੀ ਆ ਉਹ ਬੰਦਾ ਉੱਥੇ ਖੜਾ ਵਾ ਕਿੱਥੋਂ ਆਉਂਦੇ ਨੇ ਬੰਦੇ ਜਿਹੜੇ ਪੁੱਟਦੇ ਇਹ ਨਵਿੰਦਰ ਸਿੰਘ ਦਾ ਨਾਮ ਆ son of ਸ੍ਰਿੰਦਰਪਾਲ ਚੰਡੀਗੜ੍ਹ ਦਾ ਜੀਰਕਪੁਰ ਦਾ ਰਹਿਣ ਵਾਲਾ ਵਾ ਇਹ ਇਹਨਾਂ ਕੋਲੋਂ ਮੇਰੇ ਫਾਦਰ ਸਾਹਿਬ ਨੇ ਪਹਿਲੀ ਇਹਨਾਂ ਕੋਈ ਲਈ ਹੈ ਸਾਰੀ ਸਾਰੀ ਵੇਚ ਕੇ ਅਖੀਰ ਤੇ ਇਹਨਾਂ ਨੇ ਉਹ ਕਲੋਨੀ ਕੱਟੀ ਆ ਇਹਨਾਂ ਨੇ ਕੋਈ ਤਕਸੀਮ ਕਰਾਉਣੀ ਸੀ ਕੋਈ ਇਹਨਾਂ ਨੇ ਕਿਉਂ ਦਿੱਤੀ ਇੱਥੇ ਸੀਵਰੇਜ ਪਿਆ ਜਿੱਥੇ ਪੁੱਟਣ ਡੇ ਆ ਸੀਵਰੇਜ ਇਹਨਾਂ ਨੇ ਪੈਂਡ ਦਿੱਤਾ ਆਪਣੀ ਜਗ੍ਹਾ 'ਚ ਹੁਣ ਪੁੱਟਣ ਡੇ ਆ 30 ਸਾਲ ਇਹਨਾਂ ਨੂੰ ਪਹਿਲੀ ਲੱਭੀ ਨਹੀਂ ਇਹਨਾਂ ਨੂੰ ਆਪਣਾ ਸਾਰਾ ਕੋਈ ਵੇਚ ਕੇ ਹੁਣ ਜੇ ਕੋਈ ਨੰਬਰ ਇੱਧਰ ਉੱਧਰ ਹੋਊਗਾ ਤੇ ਉਹਦੇ ਵਿੱਚ ਸ਼ਤਾਨੀਆਂ ਕਰਦੇ ਫਿਰਦੇ ਕਿਉਂਕਿ ਦਬਾਅ ਆ ਕਦੀ ਕਹੇ ਐਮਐਲਏ ਨਾਲ ਬੈਠਾ ਹੁੰਦਾ ਕਦੀ ਕਹੇ ਐਮਐਲਏ ਨਾਲ ਬੈਠਾ ਹੁੰਦਾ ਉਹ ਸਾਰੀਆਂ ਫੋਟੋਆਂ ਐ ਦੇ ਐਮਐਲਏ ਦੀਆਂ ਮੇਰੇ ਕੋਲ ਹੈਗੀਆਂ ਕਹਿੰਦੇ ਜਨਮ ਦਿਨ ਤੇ ਬੈਠਾ ਹੁੰਦਾ ਸੋ ਇਹੋ ਜੇ ਕਰਪਟ ਬੰਦਿਆਂ ਨੂੰ ਜੇ ਇਹ ਬੰਦੇ ਇਹੋ ਜੇ ਕੰਮ ਜੇ ਇਹੋ ਜੇ ਬੰਦੇ ਇਹੋ ਜੇ ਕੰਮ ਕਰਨਗੇ ਕੁਝ ਬੰਦੇ ਇੱਥੇ ਵੀ ਆ ਜਿਹੜੇ ਨਾਂ ਲੈਣ ਦੇ ਉਹਨਾਂ ਦਾ ਜਿੰਨਾ ਦੀ ਬੈਕ ਆ ਉਹਨਾਂ ਦੇ ਪਿੱਛੇ ਤੇ ਜੇ ਇਹੋ ਜੇ ਬੰਦੇ ਇਹੋ ਜੇ ਕੰਮ ਕਰਨਗੇ ਤੇ ਫਿਰ ਸਾਡਾ ਐਸਕੇਮ ਇਹਨਾਂ ਨੂੰ ਜਵਾਬ ਦੇਊਗਾ ਜ਼ਰੂਰ ਦਊਗਾ ਔਰ ਇਹ ਜਿਹੜਾ ਵੀ ਅਸੀਂ ਕਰਾਂਗੇ ਕਰਾਓ ਕਰਾਂਗੇ ਜੋ ਵੀ ਪ੍ਰੋਗਰਾਮ ਕਰਾਂਗੇ ਉਦੋਂ ਤੋਂ ਫਿਰ ਬਟਾਲੇ 'ਚ ਜਿੰਨਾ ਗਰਦਾਸਪੁਰ ਜ਼ਿਲ੍ਹੇ ਜੋ ਏ ਤੱਕਾ ਕਰਦੇ ਆ ਉਹਦੇ ਖਿਲਾਫ ਇੱਕ ਲੜਾਈ ਇੱਕ ਜੰਗ ਸ਼ੁਰੂ ਹੋਊਗੀ ਤੇ ਉਹ ਜੰਗ ਉਦੋਂ ਖਤਮ ਹੋਊਗੀ ਜਦੋਂ ਕੱਲੇ-ਕੱਲੇ ਬੰਦੇ ਨਾਲ ਜਿੰਨਾ ਤੱਕਾ ਕੀਤਾ ਅਸੀਂ ਖਤਮ ਕਰਾਵਾਂਗੇ ਇਹ ਕੋਈ ਗੱਲ ਥੋੜਾ ਇਹੋ ਜਿਹਾ ਪੁੱਤਰੇ ਸਾਂ ਤੁਰੇ ਫਿਰਨੇ ਪੁਲਸਾਂ ਨੂੰ ਨਾਲ ਲਈ ਫਿਰਨੇ ਤਹਿਸੀਲਦਾਰ ਨੂੰ ਨਾਲ ਲਈ ਫਿਰਨੇ ਤੇ ਆਮ ਲੋਕਾਂ ਦਾ ਕੀ ਹਾਲੇ ਕਰਨਗੇ ਇਹ ਬਹੁਤ ਹੀ ਸ਼ਰਮਨਾਕ ਗੱਲ ਆ ਬਟਾਲੇ ਦੀ ਕਿ ਬਟਾਲੇ ਵਿੱਚ ਇਹੋ ਜਿਹਾ ਕੰਮ ਹੋ ਰਿਹਾ ਵਾ ਕਿ ਲੋਕਾਂ ਦੇ ਘਰਾਂ ਦੇ ਰਾਹ ਪੁੱਟੇ ਜਾ ਰਹੇ ਨੇ ਲੋਕਾਂ ਦੇ ਘਰ ਤੋੜੇ ਜਾ ਰਹੇ ਨੇ ਕਬਜ਼ੇ ਕੀਤੇ ਜਾ ਰਹੇ ਨੇ ਨੀਤ ਕਬਜ਼ੇ ਕਰਨ ਦੀ ਆ ਜਗਾ ਹੈ ਨਹੀਂ ਕੋਰਟ ਦੇ ਵਿੱਚ ਤੂੰ ਕੇਸ ਹਾਰ ਚੁੱਕਾ ਵਾ ਜੇ ਤੇਰੇ ਕੋਲ ਕੁਝ ਹੈਗਾ ਤੂੰ ਹਾਰਨ ਤੋਂ ਬਾਅਦ ਸਟੇ ਦਾ ਕੇਸ ਹਾਂ ਤੂੰ ਬਾਅਦ ਤੂੰ ਵਾਪਸ ਕਿਉਂ ਲਿਆ ਦੋ ਵਾਰ ਤੂੰ ਵਾਪਸ ਲੈ ਲਿਆ ਤੀਜੀ ਔਰ ਤੂੰ ਹਾਰ ਗਿਆ ਫੇਰ ਇਸ ਕਰਕੇ ਇਹੋ ਜਿਹੇ ਬੰਦਿਆਂ ਨੂੰ ਅਸੀਂ ਕਿੰਨੇ ਪ੍ਰਸ਼ਾਸਨ ਜਿਹੜਾ ਵਾ ਨੱਥ ਪਾਵੇ ਔਰ ਜਿਹੜੇ ਇਹਨਾਂ ਦੇ ਬੈਗ ਤੇ ਆ ਬੰਦੇ ਇਹ ਜਿਹੜੇ ਰੈਂਪੀ ਵਰਗੇ ਦੂਜੇ ਤੇ ਜੇ ਇਹਨਾਂ ਨੂੰ ਵੀ ਨੱਥ ਪਾਈ ਜਾਵੇ ਨਹੀਂ ਤੇ ਫਿਰ ਐਸਕੇਮ ਇਹਨਾਂ ਨੂੰ ਨੱਥ ਜ਼ਰੂਰ ਪਾਵੇਗਾ ਤੇ ਐਸੀ ਪਾਵੇਗਾ ਵੀ ਇਹ ਯਾਦ ਕਰਨਗੇ ਹੁਣ ਮੇਰੇ ਸਾਥੀ ਦੱਸਣਗੇ ਅੱਜ ਦੀ ਮੀਟਿੰਗ 'ਚ ਜੋ ਅੱਜ ਜੋ ਵੀ ਕਿਸਾਨ ਜੀ ਸਬੰਧੀ ਅੱਜ ਆਈਆਂ ਸੀ ਇਕੱਠੀਆਂ ਹੋ ਕੇ ਸਾਫ ਦੇ ਪੇਸ਼ ਹੋਣ ਵਾਸਤੇ ਜੋ ਵੀ ਉਹਨਾਂ ਦਾ ਮੈਟਰ ਸੀਗਾ ਉਹਦੇ ਮੁਤਾਬਕ ਉਹ ਜਿਹੜੀ ਦਰਖਾਸਤ ਉਹਨਾਂ ਦੀ ਡੀਐਸਪੀ ਸਿਟੀ ਨੂੰ ਮਾਰਕ ਕਰ ਦਿੱਤੀ ਆ ਜੋ ਵੀ ਉਹ ਮੌਕਾ ਦੇਖਣਗੇ ਉਹਦੇ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਵੇਗੀ